ਨਾਰਾਜ਼ਗੀ ਵੀਰ ਹੁੰਦੀ ਆ ਜੇ ਮੇਰਾ ਕੋਈ ਨਿੱਜੀ ਮਸਲਾ ਹੋਵੇ, ਜੇ ਮੇਰੇ ਕੋਈ ਨਿੱਜੀ ਨਿੱਜੀ ਮੈਨੂੰ ਕੋਈ ਵਾਅਦਾ ਕੀਤਾ ਸੀ ਤੇ ਮੈਨੂੰ ਕੋਈ ਚੇਅਰਮੈਨੀ ਨਹੀਂ ਮਿਲੀ, ਨਾਰਾਜ਼ਗੀ ਉਸ ਚੀਜ਼ ਨੂੰ ਕਹਿ ਸਕਦੇ ਹਾਂ। ਮੇਰਾ ਜਿਹੜਾ ਵਾ ਇਹ ਰੰਜ ਆ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਆਪਾਂ ਮੁੱਦੇ 'ਤੇ ਸਿਆਸਤ ਕੀਤੀ, ਚੌਵੀਆਂ ਘੰਟਿਆਂ 'ਚ ਇਹ ਇਹਨੂੰ ਹੱਲ ਕਰਨ ਦਾ ਲੋਕਾਂ ਨੂੰ ਆਪਾਂ ਕਿਹਾ। ਜਿਹੜਾ ਮੁੱਖ ਮੰਤਰੀ ਸਾਹਿਬ ਆ ਉਹ ਇਹ ਬਿਆਨ ਦੇਣ ਡਿਆ ਵੀ ਇਹ ਕੁਵਰ ਵਿਜੇ ਪ੍ਰਤਾਪ ਦੇ ਨਿੱਜੀ ਰਾਏ ਹੋ ਸਕਦੀ ਆ ਵੀ ਬੇਅਦਬੀ ਦਾ ਇਨਸਾਫ ਨਹੀਂ ਹੋਣ ਡਿਆ, ਅਸੀਂ ਤੇ ਕਰਨ ਡਏ। ਦੋਸ਼ੀ ਦੀ ਘਰ ਵਾਲੀ ਨੂੰ ਜਿਹੜਾ ਉਹ ਸਰਕਾਰ ਏ ਆਈ ਜੀ ਲਾਉਣ ਡਈ ਆ, ਤੇ ਅੱਗੇ ਕੀ ਇਹ ਤੋਂ ਵੱਧ ਕਹਿ ਸਕਦੇ ਹਾਂ। ਕਿੱਥੋਂ ਆਣ ਕੇ ਸਾਡੇ ਪੰਜਾਬ 'ਚ ਸਾਡੇ ਲਈ ਸੰਘਰਸ਼ ਕਰਨ ਡਿਆ ਵਾ ਗੁਰੂ ਗ੍ਰੰਥ ਸਾਹਿਬ ਵਾਸਤੇ, ਉਹਨੇ ਨੌਕਰੀ ਛੱਡਤੀ ਆ, ਆਪਣਾ ਕਿਰਾਏ ਦੇ ਮਕਾਨ 'ਚ ਉਹ ਰਹਿਣ ਡਿਆ ਵਾ। ਤੇ ਇਹ ਇਹ ਸਾਰੀਆਂ ਗੱਲਾਂ ਸੋਚ ਕੇ ਤੇ ਸਾਨੂੰ ਅਸੀਂ ਕਿਉਂ ਨਹੀਂ ਬੋਲਣ ਡਏ, ਢਾਈ ਸਾਲ ਹੋ ਗਏ ਆ।
ਤੁਹਾਨੂੰ ਲੱਗਦਾ ਹੈ ਕਿ ਕਰੋੜਪਤੀਆਂ ਨਾਲ ਮੱਥਾ ਲਾ ਲੋਗੇ?
ਕਰੋੜਪਤੀਆਂ ਦਾ ਮੈਂ ਮੈਂ ਵੀ ਨਾ ਤਾਂ ਕੋਈ ਤੁਹਾਨੂੰ ਮੈਂ ਅੱਗੇ ਆਖਿਆ ਇਸ਼ਤਿਹਾਰ ਵੰਡਣੇ ਆ, ਨਾ ਕੋਈ ਮੈਂ ਦਫ਼ਤਰ ਖੋਲ੍ਹਣੇ ਆ, ਨਾ ਕੁਛ ਨਹੀਂ। ਇੱਕ ਮੈਂ ਮਾੜੀ ਮੋਟੀ ਜਿਹੀ ਗੱਡੀ ਲੈਣੀ ਆ, ਉੱਤੇ ਸਪੀਕਰ ਬੰਨਣਾ, ਹਰ ਪਿੰਡ 'ਚ ਹਰ ਪਿੰਡ 'ਚ ਮੈਂ ਪਹੁੰਚਣਾ ਆਪਣੇ ਲੋਕ ਸਭਾ ਹਲਕੇ 'ਚ।
ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਸਿਰ ਤੇ ਨਾ, ਤਾਂ ਆਮ ਆਦਮੀ ਪਾਰਟੀ ਵੱਲੋਂ ਜਿਹੜੇ ਆਪਣੇ ਉਮੀਦਵਾਰ ਮੈਦਾਨ 'ਚ ਉਤਾਰੇ ਗਏ ਤੇ ਨਾਲ ਦੋ ਹਜ਼ਾਰ ਬਾਈ ਵਿੱਚ ਵਾਅਦਾ ਕੀਤਾ ਸੀ ਕਿ ਕੰਮ ਕਰਾਂਗੇ ਤੇ ਵੋਟਾਂ ਮੰਗਾਂਗੇ, ਪਰ ਇੱਥੇ ਤਾਂ ਆਮ ਆਦਮੀ ਪਾਰਟੀ ਦੇ ਵਰਕਰ ਹੀ ਨਾਰਾਜ਼ ਹੋ ਗਏ ਪਾਰਟੀ ਦੇ ਨਾਲ। ਇਹਨਾਂ ਦੀਆਂ ਮਜਬੂਰੀਆਂ, ਜਿਹੜੇ ਕੰਮ ਉਹ ਚਾਹੁੰਦੇ ਸੀ ਉਹ ਨਹੀਂ ਹੋਏ, ਕਿਉਂਕਿ ਸਭ ਤੋਂ ਵੱਧ ਮੁੱਦਾ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਤਾਂ ਨਸ਼ੇ ਦਾ। ਤਾਂ ਇੱਕ ਸੋਸ਼ਲ ਵਰਕਰ ਆਪਾਂ ਕਹਿ ਸਕਦੇ ਨੇ, ਜਿਹੜੇ ਵਾਤਾਵਰਣ ਪ੍ਰੇਮੀ ਵੀ ਨੇ ਗੁਰਮੀਤ ਸਿੰਘ ਜੀ ਝਬਾਲ, ਤਾਂ ਕੁਵਰ ਵਿਜੇ ਪ੍ਰਤਾਪ ਦੇ ਨਜ਼ਦੀਕੀ ਵੀ ਨੇ ਬਹੁਤ, ਕਿਉਂਕਿ ਹਰ ਵਕਤ ਉਹਨਾਂ ਦੇ ਨਾਲ ਰਹਿੰਦੇ ਨੇ। ਉਹਨਾਂ ਵੀ ਐਲਾਨ ਕਰ ਦਿੱਤਾ ਹੈ ਕਿ ਸਾਡੇ ਕੰਮ ਨਹੀਂ ਹੋਏ ਤਾਂ ਮੈਂ ਵੀ ਆਜ਼ਾਦ ਚੋਣ ਲੋਕ ਸਭਾ ਖਡੂਰ ਸਾਹਿਬ ਤੋਂ ਜਿਹੜਾ ਲੜਾਂਗਾ। ਜੀ ਹਾਂ, ਕਿਉਂਕਿ ਪਿਛਲੇ ਦਿਨੀ ਕਾਫੀ ਉਹਨਾਂ ਦੀਆਂ ਵੀਡੀਓ ਵਾਇਰਲ ਹੋਈਆਂ ਹੈ ਕਿ ਨਸ਼ਾ ਵਿਕਦਾ ਸ਼ਰੇਆਮ, ਤਾਂ ਲਾਈਵ ਹੋ ਜਾਂਦੇ ਨੇ, ਤਾਂ ਪੁੜੀ ਲੈ ਕੇ MLA ਦੇ ਕਾਊਂਟਰ ਤੇ ਰੱਖ ਦਿੰਦੇ ਨੇ ਕਿ ਤੁਸੀਂ ਕਹਿੰਦੇ ਨਸ਼ਾ ਨਹੀਂ ਵਿਕਦਾ, ਤਾਂ ਆਹ ਨਸ਼ਾ ਹੈ, ਆਹ ਬੰਦਾ ਵੇਚਦਾ ਹੈ, ਤਾਂ ਉਲਟਾ ਉਸ ਵਰਕਰ ਤੇ ਇੱਕ ਜਿਹੜਾ ਪਰਚਾ ਦਰਜ ਕੀਤਾ ਜਾਂਦਾ ਹੈ। ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਕੇ ਜਾਣਦੇ ਹਾਂ ਕੀ ਇਹੋ ਜਿਹੀਆਂ ਮੁਸ਼ਕਲਾਂ ਹੈ ਤੇ ਕੀ ਇਹੋ ਜਿਹੀ ਨਾਰਾਜ਼ਗੀ ਹੈ ਜਿਹੜਾ ਆਜ਼ਾਦ ਚੋਣਾਂ ਲੜਨ ਦਾ ਐਲਾਨ ਕੀਤਾ ਹੈ। ਆਓ ਗੱਲ ਸਭ ਤੋਂ ਪਹਿਲਾਂ ਪੰਜਾਬ ਨਿਊਜ਼ ਤੇ ਜੀ ਆਇਆਂ ਨੂੰ ਆਖਦੇ ਤੁਹਾਡੇ।
ਧੰਨਵਾਦ ਵੀਰ ਜੀ।
ਤਾਂ ਗੁਰਮੀਤ ਜੀ, ਕਿਹੜੀਆਂ ਨਾਰਾਜ਼ਗੀਆਂ ਨੇ ਪਾਰਟੀ ਦੇ ਨਾਲ ਜਿਹੜਾ ਬਗਾਵਤ ਕਰਕੇ ਤੇ ਆਜ਼ਾਦ ਚੋਣਾਂ ਲੜਨ ਦਾ ਐਲਾਨ ਕੀਤਾ ਹੈ?
ਨਾਰਾਜ਼ਗੀ ਵੀਰ ਹੁੰਦੀ ਆ ਜੇ ਮੇਰਾ ਕੋਈ ਨਿੱਜੀ ਮਸਲਾ ਹੋਵੇ, ਜੇ ਮੇਰੇ ਕੋਈ ਨਿੱਜੀ ਨਿੱਜੀ ਮੈਨੂੰ ਕੋਈ ਵਾਅਦਾ ਕੀਤਾ ਸੀ ਤੇ ਮੈਨੂੰ ਕੋਈ ਚੇਅਰਮੈਨੀ ਨਹੀਂ ਮਿਲੀ, ਨਾਰਾਜ਼ਗੀ ਉਸ ਚੀਜ਼ ਨੂੰ ਕਹਿ ਸਕਦੇ ਹਾਂ। ਮੇਰਾ ਜਿਹੜਾ ਵਾ ਇਹ ਰੰਜ ਆ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਆਪਾਂ ਮੁੱਦੇ 'ਤੇ ਸਿਆਸਤ ਕੀਤੀ, ਚੌਵੀਆਂ ਘੰਟਿਆਂ 'ਚ ਇਹ ਇਹਨੂੰ ਹੱਲ ਕਰਨ ਦਾ ਲੋਕਾਂ ਨੂੰ ਆਪਾਂ ਕਿਹਾ, ਪਰ ਢਾਈ ਸਾਲ ਬੀਤ ਚੱਲੇ ਆ, ਅਜੇ ਤੱਕ ਸਾਨੂੰ ਯਾਦ ਨਹੀਂ ਆ। ਅਜੇ ਵੀ ਸਾਡਾ ਜਿਹੜਾ ਉਹ ਜਿਹੜਾ ਮੁੱਖ ਮੰਤਰੀ ਸਾਹਿਬ ਆ, ਉਹ ਇਹ ਬਿਆਨ ਦੇਣ ਡਿਆ ਵੀ ਇਹ ਕੁਵਰ ਵਿਜੇ ਪ੍ਰਤਾਪ ਦੀ ਨਿੱਜੀ ਰਾਏ ਹੋ ਸਕਦੀ ਆ ਵੀ ਬੇਅਦਬੀ ਦਾ ਇਨਸਾਫ ਨਹੀਂ ਹੋਣ ਡਿਆ, ਅਸੀਂ ਤੇ ਕਰਨ ਡਏ ਆ। ਜਦੋਂ ਕਿ ਜਿਹੜੇ ਆ ਵਿੱਚ ਦੋਸ਼ੀ ਆ, ਦੋਸ਼ੀ ਦੀ ਘਰ ਵਾਲੀ ਨੂੰ ਜਿਹੜਾ ਉਹ ਸਰਕਾਰ ਏ ਆਈ ਜੀ ਲਾਉਣ ਡਈ ਆ, ਤੇ ਅੱਗੇ ਕੀ ਇਹ ਤੋਂ ਵੱਧ ਕਹਿ ਸਕਦੇ ਆ।
ਤੁਸੀਂ ਕੁਵਰ ਵਿਜੇ ਪ੍ਰਤਾਪ ਦੇ ਨਜ਼ਦੀਕੀ ਮੰਨੇ ਜਾਂਦੇ ਜੇ, ਤਾਂ ਉਹ ਵੀ ਬਗਾਵਤ ਕਰਦੇ ਰਹਿੰਦੇ ਨੇ ਪਾਰਟੀ ਦੇ ਵਿੱਚ, ਤਾਂ ਉਹ ਜਿਹੜਾ ਫਰੀਦਕੋਟ ਵਾਲੀਆਂ ਤਰੀਕਾਂ ਉਹਨਾਂ ਦਾ ਕੀ ਬਣਿਆ, ਇਹਦੇ ਬਾਰੇ ਵੀ ਦੱਸਿਓ।
ਇੱਕ ਗੱਲ ਆ, ਬਗਾਵਤ ਹੁੰਦੀ ਆ ਵੀ ਜਿਹੜੀ ਕੋਈ ਗਲਤ ਕਮੈਂਟ ਕਰਨਾ, ਜਦੋਂ ਕੋਈ ਆਪਣੇ ਸਰੀਰ ਦਾ ਹਿੱਸਾ ਸੜ ਡਿਆ ਹੁੰਦਾ ਨਾ, ਗਲ ਗਿਆ ਹੁੰਦਾ, ਉਹਨੂੰ ਵੀ ਆਪਾਂ ਕਟਾ ਦਿੰਦੇ ਨਾਲੋਂ ਵੀ ਸੇਫਟੀ ਦੇ ਤੌਰ 'ਤੇ। ਕੁਵਰ ਵਿਜੇ ਪ੍ਰਤਾਪ ਸਾਡੀ ਪਾਰਟੀ ਦੀਆਂ ਖਾਮੀਆਂ ਸਾਨੂੰ ਦੱਸਦੇ ਰਹਿੰਦੇ ਆ ਆਉਣ ਵਾਲੇ ਦਿਨਾਂ 'ਚ ਵੀ ਇਹ ਘਾਟੇ 'ਚ ਜਾਓਗੇ। ਉਹਨਾਂ ਦੀ ਪਿਛਲੇ ਦਿਨੀ ਤੁਸੀਂ ਸੁਣੀ ਹੋਣੀ ਇੱਕ ਇੰਟਰਵਿਊ ਵੀ ਉਹ ਕਹਿੰਦੇ ਵੀ ਕੇਜਰੀਵਾਲ ਸਾਹਿਬ ਨੂੰ ਕਿਸੇ ਨੇ ਅੰਦਰ ਨਹੀਂ ਘਲਾਇਆ, ਉਹਨਾਂ ਨੂੰ ਘਲਾਇਆ ਉਹਦੇ ਨਜ਼ਦੀਕੀਆਂ ਨੇ, ਜਿਹੜੇ ਗਲਤ ਰਾਇਆਂ ਦੇਣ ਵਾਲੇ ਸੀ, ਚਾਹੇ ਇੱਦਾਂ ਦਾ ਕਰਕੇ। ਬਾਕੀ ਇਹ ਆ ਵੀ ਮੈਂ ਉਹਨਾਂ ਦੀ ਵਰਕਰੀ ਕੀਤੀ ਆ ਤੇ ਇਸ ਸੰਬੰਧੀ ਉਹਨਾਂ ਨਾਲ ਮੈਂ ਕੋਈ ਸਲਾਹ ਨਹੀਂ ਕੀਤੀ ਵੀ ਮੈਂ ਜਿਹੜਾ ਆਜ਼ਾਦ ਤੌਰ 'ਤੇ ਮੇਰੇ ਮਨ 'ਚ ਆਈ ਵੀ ਉੱਦਣ ਇੱਕ ਦਿਨ ਗੱਲ ਕਰਨ ਡਏ ਕੁਵਰ ਵਿਜੇ ਪ੍ਰਤਾਪ ਜੀ ਵੀ ਚੋਣਾਂ ਜਿੱਤਣ ਤੋਂ ਬਾਅਦ ਜਿਹੜਾ ਮੈਨੂੰ ਦਰਬਾਰ ਸਾਹਿਬ ਜਾਣ ਤੋਂ ਵੀ ਰੋਕਿਆ। ਮੇਰੇ ਮਨ ਨੂੰ ਉਸ ਚੀਜ਼ ਦਾ ਬੜਾ ਆਈ ਵੀ ਇੱਕ ਬੰਦਾ ਜਿਹੜਾ ਕਿੱਥੋਂ ਆਣ ਕੇ ਸਾਡੇ ਪੰਜਾਬ 'ਚ ਸਾਡੇ ਲਈ ਸੰਘਰਸ਼ ਕਰਨ ਡਿਆ ਵਾ ਗੁਰੂ ਗ੍ਰੰਥ ਸਾਹਿਬ ਵਾਸਤੇ, ਉਹਨੇ ਨੌਕਰੀ ਛੱਡਤੀ ਆ, ਆਪਣਾ ਕਿਰਾਏ ਦੇ ਮਕਾਨ 'ਚ ਉਹ ਰਹਿਣ ਡਿਆ ਵਾ। ਅਤੇ ਇਹ ਇਹ ਸਾਰੀਆਂ ਗੱਲਾਂ ਸੋਚ ਕੇ ਅਤੇ ਸਾਨੂੰ ਅਸੀਂ ਕਿਉਂ ਨਹੀਂ ਬੋਲਣ ਡਏ, ਢਾਈ ਸਾਲ ਹੋ ਗਏ ਆ। ਜੇ ਮੈਂ ਵੀਰ ਜੀ ਅੱਜ ਨਹੀਂ ਬੋਲਣ ਲੱਗਾ, ਮੈਂ ਕਾਂਗਰਸ ਸਰਕਾਰ ਦੇ ਟਾਈਮ 'ਚ ਵੀ ਲਾਈਵ ਹੁੰਦਾ ਵੀ ਇੱਥੇ ਨਸ਼ਾ ਵਿਕਣ ਡਿਆ, ਉਹਨਾਂ ਦੀਆਂ ਤਰੁੱਟੀਆਂ ਅਕਾਲੀ ਵੇਲੇ ਵੀ ਅਸੀਂ ਬੋਲੇ ਹਾਂ। ਅੱਜ ਸਾਡਾ ਚੁੱਪ ਰਹਿਣਾ ਫਿਰ ਇਹ ਜਿਹੜਾ ਸਮਾਜ ਨਾਲ ਉਹ ਧੋਖਾ ਹੋਊਗਾ ਜੇ ਅਸੀਂ ਅੱਜ ਚੁੱਪ ਰਹਿੰਦੇ ਹਾਂ ਤੇ ਕੁਝ ਗਲਤ ਹੋਣ ਡਿਆ। ਤੇ
ਕਿਵੇਂ ਦਾ ਪ੍ਰਚਾਰ ਰਹੂਗਾ ਲੋਕ ਸਭਾ ਖਡੂਰ ਸਾਹਿਬ ਹਲਕੇ ਦੇ ਵਿੱਚ, ਕਿਉਂਕਿ ਨੌ ਹਲਕੇ ਪੈਂਦੇ ਨੇ, ਤਾਂ ਕਿਹੜਾ ਜਿਹੜਾ ਲੋਕਾਂ ਨੂੰ ਭਰੋਸਾ ਦੇਣਾ ਹੈ, ਕਿੰਨੇ ਸਾਥੀ ਆ ਨਾਲ, ਕੌਣ ਜਾਊਗਾ ਪ੍ਰਚਾਰ ਕਰਨ, ਇਹਦੇ ਬਾਰੇ ਵੀ ਜ਼ਰੂਰ ਦੱਸਿਓ।
ਪਹਿਲੀ ਗੱਲ ਹੈ ਵੀ ਲੋਕਾਂ ਨੂੰ ਭਰੋਸਾ ਕੀ ਦੇਣਾ, ਮੇਰੇ ਤੋਂ ਭਰੋਸਾ ਦੇਣ ਲਈ ਕੁਛ ਨਹੀਂ ਹੈਗਾ ਲੋਕਾਂ ਨੂੰ। ਮੈਂ ਲੋਕਾਂ 'ਚ ਜਾਣ ਜਾ ਰਿਹਾ ਹੁਣ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਮੁੱਦੇ 'ਤੇ akali dal ਵਾ- ਵੇਲੇ ਕੋਈ ਕਾਰਵਾਈ ਨਹੀਂ ਹੋਈ, ਕਾਂਗਰਸ ਦੇ ਪੰਜ ਸਾਲ ਲੰਘ ਗਏ, ਕੋਈ ਕਾਰਵਾਈ ਨਹੀਂ ਹੋਈ। ਹੁਣ ਇਹ ਸਰਕਾਰ ਜਿਹੜੀ ਹੈ ਨਰੋਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮੁੱਦੇ 'ਤੇ ਬਣੀ ਸੀ, ਬਾਨਵੇਂ ਸੀਟਾਂ ਪੰਜਾਬ 'ਚ ਦਿੱਤੀਆਂ ਅਤੇ ਕੋਈ ਕਾਰਵਾਈ ਨਹੀਂ ਹੋਈ। ਜਿਹੜੇ ਫਰੀਦਕੋਟ ਕੇਸ ਚੱਲ ਰਿਹਾ ਸੀ ਨਾ, ਉਹ ਚੰਡੀਗੜ੍ਹ ਤਬਦੀਲ ਹੋ ਗਿਆ। ਮੈਂ ਨਾਲ ਜਾਂਦਾ ਕੁੰਵਰ ਸਾਹਿਬ ਦੇ ਤਰੀਕਾਂ 'ਤੇ ਕਈ ਵਾਰੀ, ਅਕਸਰ ਹੀ ਬਰਗਾੜੀ ਜਾਂਦੇ ਰਹੇ ਸੀ ਧਰਨਿਆਂ 'ਚ, ਕਿਤੇ ਵੀ। ਜਿੰਨੀ ਉਲਝਣ ਇਹ ਸਰਕਾਰ ਨੇ ਵਧਾ ਤੀ ਹੈ ਨਾ ਇਹਨਾਂ ਕੇਸਾਂ 'ਚ, ਜਿਹੜੀ ਸਿੱਟ ਦੀਆਂ ਰਿਪੋਰਟਾਂ ਆਈਆਂ ਸੀ ਉਹ ਸਭ ਉਹ ਅੱਜ ਵੀ ਜਿਹੜੀਆਂ ਉਹਨਾਂ ਨੇ ਹਾਈ ਕੋਰਟ ਨੇ ਉਹ ਰਿਪੋਰਟਾਂ ਨੂੰ ਲਾਗੂ ਕਰਤਾ ਵਾ, ਪਰ ਸਰਕਾਰ ਉੱਤੇ ਕੁਛ ਨਹੀਂ ਕੰਮ ਕਰਨ ਡਈ। ਕੁੰਵਰ ਵਿਜੇ ਪ੍ਰਤਾਪ ਦੀ ਜਿਹੜੀ ਸਿੱਟ ਦੀਆਂ ਬਣੀਆਂ ਸੀ, ਸਰਕਾਰ ਇਹਨੂੰ ਘੁਮਾਉਣ ਡਈ ਇਹ ਕੇਸ ਨੂੰ, ਪਤਾ ਨਹੀਂ ਕੀ ਮਜਬੂਰੀ ਆ, ਕਿਉਂ ਇਹ ਇੱਦਾਂ ਹੋਣ ਡਿਆ ਵਾ। ਇਹ ਲੋਕਾਂ ਦੀਆਂ ਭਾਵਨਾਵਾਂ ਨਾਲ ਜੁੜਿਆ ਮੁੱਦਾ, ਸਭ ਤੋਂ ਵੱਡਾ ਮੁੱਦਾ ਪੰਜਾਬ ਵਾਸਤੇ। ਲੋਕੀ ਕੁਛ ਨਹੀਂ ਵੇਖਿਆ ਕਿਸੇ ਨੇ ਵੀ ਕੌਣ ਕੈਂਡੀਡੇਟ ਆ ਖੜ੍ਹਾ ਅੱਗੇ, ਕੌਣ ਆ ਕੌਣ ਨਹੀਂ। ਸਿਰਫ ਇਹ ਸੋਚਿਆ ਵੀ ਇਹਨਾਂ ਪਾਰਟੀਆਂ ਪਿੱਛੇ ਕੁਝ ਨਹੀਂ ਕੀਤਾ ਅਤੇ ਅਸੀਂ ਹੁਣ ਨਵੀਂ ਪਾਰਟੀ ਲਿਆਣ ਕੇ ਪੰਜਾਬ 'ਚ ਨਸ਼ਿਆਂ ਦਾ ਅਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਮੁੱਦੇ 'ਤੇ ਸੁਧਾਰ ਕਰਨਾ, ਪਰ ਉਹ ਕੁਝ ਨਹੀਂ ਹੋਇਆ। ਉਹਦਾ ਕਰਕੇ ਹੁਣ ਮੈਂ ਜਿਹੜੇ ਤੁਸੀਂ ਆਂਦੇ ਜੇ ਵੀ ਨਾਲ ਨਾਲ ਮੇਰੇ ਕੋਈ ਨਹੀਂ, ਮੈਂ ਇਕੱਲਾ ਪ੍ਰਚਾਰ ਕਰੂੰਗਾ ਇਸ ਚੀਜ਼ ਦਾ। ਅੱਗੇ ਵੀ ਮੈਂ ਪ੍ਰਚਾਰ ਕਰਦਾ ਨਸ਼ਿਆਂ ਖਿਲਾਫ, ਵਾਤਾਵਰਨ, ਗੁਰੂ ਗ੍ਰੰਥ ਸਾਹਿਬ ਜੀ ਦੇ। ਹੁਣ ਮੈਂ ਇਕੱਲਾ ਜਾ ਕੇ ਇਹ ਲੋਕਾਂ 'ਚ ਪ੍ਰਚਾਰ ਕਰੂੰਗਾ ਵੀ ਜੇ ਤੁਸੀਂ ਆਂਦੇ ਜੇ ਨਾ ਤੁਹਾਡੇ ਤੋਂ ਆਪਸ਼ਨ ਨਹੀਂ ਹੈਗੀ ਵੋਟ ਪਾਉਣ ਲਈ, ਉਹ ਮੈਂ ਆ। ਅਤੇ ਮੈਂ ਤੁਹਾਨੂੰ ਕੋਈ ਵਾਅਦਾ ਨਹੀਂ ਕਰ ਸਕਦਾ ਵੀ ਮੈਂ ਇੰਝ ਕਰੂੰਗਾ ਇੰਝ ਕਰੂੰਗਾ, ਪਰ ਮੈਂ ਇਹ ਆਵਾਜ਼ ਨੂੰ ਵੱਡੇ ਪੱਧਰ 'ਤੇ ਉਠਾ ਸਕੂੰਗਾ ਜੇ ਤੁਸੀਂ ਮੇਰਾ ਸਾਥ ਦਿਓਗੇ ਤੇ।
ਤੁਹਾਨੂੰ ਲੱਗਦਾ ਲੋਕ ਵੋਟ ਪਾਉਣਗੇ ਤੇ ਤੁਹਾਨੂੰ ਜਿਤਾਉਣਗੇ?
ਨਹੀਂ, ਇਹਨਾਂ ਜੇ ਪਿਛਲਾ ਇਤਿਹਾਸ ਵੇਖੀਏ ਨਾ ਤੇ ਫਿਰ ਸੱਚੇ ਬੰਦੇ ਨਾਲ ਕਦੀ ਨਹੀਂ ਖੜ੍ਹੇ ਇਹ ਲੋਕ। ਪਿੱਛੋਂ ਤੱਕ ਝਾਤੀ ਮਾਰੀਏ ਤੇ ਮੈਨੂੰ ਪਤਾ ਵਾ, ਪਰ ਮੇਰੇ ਆਪਣੀ ਡਿਊਟੀ ਕਰਨੀ ਮੇਰਾ ਫਰਜ਼ ਆ ਵੀ ਲੋਕਾਂ ਨੂੰ ਜਾਗਰੂਕ ਕਰਨਾ। ਸੱਤਰ ਸਾਲਾਂ ਦੇ ਤੁਸੀਂ ਕਦੀ ਜਿਹੜਾ ਰਤਨ ਸਿੰਘ ਅਜਨਾਲਾ ਨੂੰ ਚੁਣ ਲਿਆ, ਕਦੀ ਕੈਰੋਂ ਸਾਹਿਬ ਨੂੰ ਚੁਣ ਲਿਆ, ਕਦੀ ਡਿੰਪਾ ਸਾਹਿਬ ਨੂੰ ਚੁਣ ਲਿਆ, ਪਤਾ ਨਹੀਂ ਕਿੱਥੋਂ ਆਉਂਦੇ ਪੈਰਾਸ਼ੂਟ ਰਾਹੀਂ ਸਾਡੇ ਲੈ ਕੇ ਵੋਟਾਂ ਚੱਲ ਜਾਂਦੇ ਆ। ਮੁੜ ਕੇ ਕੋਈ ਵੀ ਅੱਜ ਕਿਸੇ ਵੀ ਪਾਰਟੀ ਦਾ ਬਣਾਵਾਂਗੇ, ਹਾਲ ਸਾਡਾ ਇਹੋ ਹੀ ਹੋਣਾ ਫੇਰ। ਅਤੇ ਮੈਂ ਲੋਕਾਂ 'ਚ ਲੋਕਾਂ ਦੇ ਭਾਵਨਾਵਾਂ ਨੂੰ ਸਮਝਣ ਲਈ ਇਹ ਵਿੱਚ ਲੋਕਾਂ ਦੇ ਜਾਣ ਡਿਆ ਵੀ ਜਿਹੜੇ ਲੋਕੀ ਆਂਦੇ ਆ ਵੀ ਸਾਡੇ ਤੋਂ ਆਪਸ਼ਨ ਨਹੀਂ ਹੈਗੀ ਵੋਟ ਪਾਉਣ ਦੀ, ਅਸੀਂ ਉਹਨੂੰ ਪਾਤੀ, ਉਹਨਾਂ ਦੀ ਆਪਸ਼ਨ ਮੈਂ ਬਣਿਆ ਵਾਂ ਵੀ ਮੈਨੂੰ ਪਾਓ ਵੋਟ, ਮੈਂ ਤੁਹਾਡੇ ਲਈ ਕੁਝ ਨਾ ਕੁਝ ਬੋਲਾਂਗਾ।
ਤਾਂ ਇੱਥੇ ਕਈ ਵਾਰੀ ਕਮੈਂਟਾਂ 'ਚ ਕਹੀ ਜਾ ਕਿਹਾ ਜਾਂਦਾ ਹੈ ਕਿ ਤੇਰੇ ਨਾਲ ਤੇ ਤੇਰੇ ਪਿੰਡੋਂ ਬੰਦੇ ਨਹੀਂ ਤੁਰਨੇ, ਨੌ ਸਾਲ ਨੌ ਹਲਕਿਆਂ ਦੇ ਵਿੱਚੋਂ ਕਿੱਥੋਂ ਤੈਨੂੰ ਵੋਟ ਪੈਣੀ ਹੈ?
ਇਹ ਪਿੰਡ ਪਿੰਡਾਂ 'ਚ ਚਲੋ ਇਹ ਤੇ ਜਦੋਂ ਵੋਟਾਂ ਪੈਣਗੀਆਂ ਨਾ, ਮੈਨੂੰ ਮੇਰੇ ਪਿੰਡ ਦਿਆਂ ਦਾ ਬੜਾ ਸਹਿਯੋਗ ਆ, ਬਹੁਤ ਸਹਿਯੋਗ ਆ। ਮੈਨੂੰ ਪਤਾ ਵਾ ਵੀ ਮੇਰੇ ਪਿੰਡ ਦੇ ਵੱਧ ਤੋਂ ਵੱਧ ਜਿਹੜਾ ਸੱਤਰ ਤੋਂ ਅੱਸੀ ਪਰਸੈਂਟ ਲੋਕ ਜਿਹੜੇ ਉਹ ਮੇਰੇ ਨਾਲ ਆਉਣਗੇ। ਝਬਾਲ ਚੋਂ ਬਹੁਤ ਲੋਕੀ ਮੈਨੂੰ ਨਿੱਜੀ ਤੌਰ 'ਤੇ ਲੋਕੀ ਰਿਸਪੌਂਸ ਦੇਣ ਡਿਆ। ਮੇਰੇ ਲਈ ਇੰਨਾ ਹੀ ਬਹੁਤ ਆ, ਮੈਂ ਜਿੱਤਣਾ ਨਹੀਂ ਜ਼ਰੂਰੀ। ਮੇਰੇ ਲਈ ਇੱਕ ਬੰਦਾ ਜਦੋਂ ਕਹਿ ਦਿੰਦਾ ਨਾ ਵੀ ਵੀਰ ਜੀ ਅਸੀਂ ਤੁਹਾਡੇ ਨਾਲ ਆ, ਤੇ ਮੈਨੂੰ ਸੰਤੁਸ਼ਟੀ ਉਨੀ ਗੱਲ 'ਤੇ ਬਸ।
ਇਹਦੇ 'ਚ ਆਪਾਂ ਕਹਿ ਸਕਦੇ ਹਾਂ ਕਿ ਉਹ ਚਿੜੀ ਨੇ ਆਪਣੀ ਸੰਤੁਸ਼ਟੀ ਪ੍ਰਗਟ ਕੀਤੀ ਵੀ ਜੰਗਲ ਨੂੰ ਅੱਗ ਲੱਗੀ ਆ ਤੇ ਮੈਂ ਚੁੰਝਾ ਭਰ ਭਰ ਪਾਣੀ ਪਾ ਰਹੀ ਆ, ਅੱਗ ਬੁਝੇ ਭਾਵੇਂ ਨਾ ਬੁਝੇ।
ਪਤਾ ਕੀ ਆ, ਪੰਜਾਬ 'ਚ ਮੈਨੂੰ ਨਾ ਖਿਝ ਵੀ ਆਉਂਦੀ ਤੇ ਤਰਸ ਵੀ ਆਉਂਦਾ। ਉਹ ਗੁਰੂ ਗ੍ਰੰਥ ਸਾਹਿਬ ਆ ਜਿੱਥੇ ਅਸੀਂ ਤਿੰਨ ਤਿੰਨ ਘੰਟੇ ਮੱਥਾ ਟੇਕਣ ਲਈ ਲਾਉਣੇ ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ, ਉਹਨੂੰ ਜਿੱਥੇ ਜੀਅ ਕਰਦਾ, ਜਿਹਦਾ ਜੀਅ ਕਰਦਾ ਉਹ ਪਾੜ ਕੇ ਸੁੱਟ ਜਾਂਦਾ ਵਾ। ਪਰ ਅਸੀਂ ਅਸੀਂ ਪਤਾ ਨਹੀਂ ਕਿਹੜੇ ਮੇਲਿਆਂ 'ਚ ਗੁਆਚੇ ਰਹੇ ਫਿਰਦੇ ਹਾਂ। ਆ ਪਿਛਲੇ ਦਿਨੀ ਮੁਕੇਰੀਆਂ ਦੋ ਗੁਰੂ ਗ੍ਰੰਥ ਸਾਹਿਬ ਦੀਆਂ ਬੀੜਾਂ ਵਾ, ਬਲੇਡ ਫੇਰਤਾ ਕਿਸੇ ਨੇ ਇਹ ਸਰਕਾਰ 'ਚ ਹੀ। ਇੱਕ ਆ ਰਬਟ ਤੁਹਾਨੂੰ ਮੈਂ ਵਿਖਾਉਣਾ, ਰਬਟ ਦਰਜ ਹੋਈ ਆ ਦੋ ਸੌ ਪਚਾਨਵੇਂ ਏ ਦੀ, ਛੋਟੀ ਜਿਹੀ ਰਬਟ ਦਰਜ ਹੋਈ ਆ। ਦੋ ਗ੍ਰੰਥ ਗੁਰੂ ਗ੍ਰੰਥ ਸਾਹਿਬ ਦੀਆਂ ਬੀੜਾਂ, ਛੋਟੀ ਜਿਹੀ ਰਬਟ ਦਰਜ ਹੋਈ ਆ। ਤੇ ਸਾਨੂੰ ਸ਼ਰਮ ਆਉਣੀ ਚਾਹੀਦੀ ਹੈ ਵੀ ਅਸੀਂ ਪੰਜਾਬ 'ਚ ਰਹਿੰਦੇ ਹਾਂ।
ਤਾਂ ਇੱਕ ਮੈਂ ਸਵਾਲ ਜ਼ਰੂਰ ਕਰਨਾ ਚਾਹਾਂਗਾ, ਤੁਸੀਂ ਲਾਈਵ ਹੋਏ ਸੀ, ਵੀਡੀਓ ਵੀ ਵਾਇਰਲ ਹੋਈਆਂ ਸੀ, ਇੱਕ ਨਸ਼ੇ ਦੀ ਪੁੜੀ ਲੈ ਕੇ MLA ਦੇ ਕਾਊਂਟਰ ਤੇ ਵੀ ਰੱਖੀ ਸੀ, ਫਿਰ ਤੁਹਾਡੇ ਤੇ ਹੀ ਪਰਚਾ ਕਿਉਂ ਦਰਜ ਹੋ ਗਿਆ?
ਇਹ ਇਹਦੇ ਇਹਦੇ ਬਾਰੇ ਤੁਸੀਂ ਜਾਣਕਾਰੀ ਲੈਣੀ ਤਾਂ ਪਿਛਲਾ ਇਤਿਹਾਸ ਪੜ੍ਹ ਲਓ। ਮੁਰਗੇ ਨੂੰ ਵੱਢਿਆ ਜਾਂਦਾ ਜਿਹੜਾ ਬਾਂਗ ਦਿੰਦਾ, ਤੇ ਚਾਹੇ ਹਮੇਸ਼ਾ ਬੋਲਣ ਵਾਲੇ ਜਿਹੜਾ ਜਿਉਂਦਾ ਨਾ ਉਹਨੂੰ ਮਾਰਨ ਦੀ ਕੋਸ਼ਿਸ਼ ਕਰਦੇ ਆ। ਮੈਂ ਸਮਾਜ ਨੂੰ ਸਮਝਦਾ ਵੀ ਸਮਾਜ ਇੱਕ ਸ਼ਮਸ਼ਾਨ ਆ, ਜਿਹੜਾ ਨਹੀਂ ਬੋਲਦਾ ਨਾ। ਹੁਣ ਤਾਂ ਮੈਂ ਬੋਲਣ ਨੂੰ ਵੀ ਅੱਗੇ ਥੋੜ੍ਹਾ ਜਿਹਾ ਘਟਾਇਆ, ਫੇਰ ਹੁਣ ਮੈਂ ਹਾਂ ਇਲੈਕਸ਼ਨ ਨੂੰ ਬੋਲਣਾ ਚਾਹੀਦਾ ਵੀ ਇਹ ਮੁਰਦਿਆਂ ਨੂੰ ਵੇਖੀਏ ਵੀ ਮੁਰਦਿਆਂ 'ਚ ਕੋਈ ਜਾਗਦਾ ਕਿ ਨਹੀਂ, ਕਿ ਇਹ ਜ਼ਮੀਰ ਮਾਰ ਕੇ ਮਰ ਚੁੱਕੇ ਆ। ਭਾਵੇਂ ਮੇਰੀ ਇਹ ਗੱਲ ਤਾਂ ਗਲਤ ਲੱਗੇ, ਮੈਨੂੰ ਨਹੀਂ ਕੋਈ, ਮੈਂ ਕੋਈ ਮੈਨੂੰ ਐਡਾ ਵੀ ਨਹੀਂ ਵੀ ਮੈਨੂੰ ਵੋਟਾਂ ਪਾਉਣ ਸਾਰੇ, ਪਰ ਮੈਂ ਆਪਣਾ ਮੈਸੇਜ ਲੋਕਾਂ 'ਚ ਰੱਖਣਾ ਵੀ ਸਾਡੀਆਂ ਜ਼ਮੀਰਾਂ ਮਰ ਚੁੱਕੀਆਂ ਵਾ, ਉੱਠੋ, ਗੁਰੂ ਗ੍ਰੰਥ ਸਾਹਿਬ ਲਈ ਜਾਗੋ, ਇਹਨਾਂ ਨੂੰ ਸਵਾਲ ਕਰੋ, ਖਾਸ ਕਰਕੇ ਰੂਰਲ ਪਾਰਟੀ ਨੂੰ ਅੱਜ ਵੀ ਕੀ ਬਣਿਆ ਸਾਡੇ ਜਿਹੜਾ ਉਹ ਮੁੱਦੇ ਦਾ ਜਿਹੜਾ ਤੁਸੀਂ ਚੌਵੀ ਘੰਟਿਆਂ 'ਚ ਹੱਲ ਕਰਨ ਲਈ ਕਿਹਾ ਹੈ। ਚਾਹੇ ਫਿਰ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣਾ ਛੱਡ ਦਿਓ ਜੇ ਅਸੀਂ ਇਹ ਸਵਾਲ ਨਹੀਂ ਕਰ ਸਕਦੇ।
ਤਾਂ ਅਖੀਰ ਦੇ ਵਿੱਚ ਨੌ ਹਲਕਿਆਂ ਦੇ ਲੋਕਾਂ ਨੂੰ ਕੀ ਅਪੀਲ ਰਹੇਗੀ, ਤਾਂ ਸਰਕਾਰਾਂ ਨੂੰ ਵੀ ਕੀ ਬੇਨਤੀ ਅਪੀਲ ਰਹੂਗੀ?
ਮੇਰੀ ਵੀਰ ਜੀ ਸਾਰੇ ਤੁਹਾਡੀ ਆਵਾਜ਼ ਜਾਣੀ ਆ ਸਾਰੇ ਹਲਕਿਆਂ 'ਚ। ਮੇਰੀ ਇਹੋ ਹੀ ਆ ਵੀ ਮੈਂ ਅੱਗੇ ਛੋਟੇ ਲੈਵਲ 'ਤੇ ਗੱਲ ਕਰਦਾ, ਮੇਰੀ ਗੱਲ ਉੱਤੋਂ ਤੱਕ ਨਹੀਂ ਪਹੁੰਚਦੀ। ਤੁਸੀਂ ਮੈਨੂੰ ਸਹਿਯੋਗ ਦਿਓ, ਵੋਟ ਤੇ ਤੁਸੀਂ ਪਾਉਣੀ ਕਿਸੇ ਨੂੰ ਹੀ ਪਾਉਣੀ ਆ, ਤਿਆਰ ਕਿ ਮੈਨੂੰ ਪਾ ਕੇ ਵੇਖ ਲਓ। ਮੈਂ ਤੁਹਾਡੇ ਨਾਲ ਵਾਅਦਾ ਨਹੀਂ ਕੋਈ ਕਰਨ ਡਿਆ, ਮੈਂ ਚੋਣ ਮੈਨੀਫੈਸਟੋ ਨਹੀਂ ਲੈ ਕੇ ਆਇਆ ਵੀ ਮੈਂ ਆਹ ਕਰ ਦੂੰ। ਮੈਂ ਕਿਸੇ ਪਿੰਡ 'ਚ ਜਾ ਕੇ ਇਸ਼ਤਿਹਾਰ ਨਹੀਂ ਲਵਾ ਸਕਦਾ, ਮੈਂ ਕੁਛ ਨਹੀਂ ਕਰ ਸਕਦਾ, ਪਰ ਮੈਂ ਆਨਾ ਵੀ ਤੁਸੀਂ ਐਤਕੀ ਮੈਨੂੰ ਪਰਖ ਕੇ ਵੇਖ ਲਓ। ਜੇ ਅੱਗੇ ਇੰਨੇ ਪਰਖੇ ਜੇ ਤੇ ਸ਼ਾਇਦ ਤੁਹਾਨੂੰ ਪਛਤਾਵਾ ਨਾ ਹੋਵੇ ਕੱਲ੍ਹ ਨੂੰ ਵੀ ਵੋਟ ਅਸੀਂ ਇਹਨੂੰ ਪਾਈਏ ਤੇ ਸਾਨੂੰ ਪਛਤਾਵਾ ਆ। ਤੁਹਾਨੂੰ ਜਿਹੜਾ ਇਹ 'ਤੇ ਕੁਛ ਨਾ ਕੁਛ ਅੱਗੇ ਵੇਖਣ ਨੂੰ ਮਿਲੂਗਾ ਜੇ ਤੁਸੀਂ ਮੇਰੇ 'ਤੇ ਭਰੋਸਾ ਕਰੋਗੇ ਤੇ।
ਤੁਹਾਨੂੰ ਲੱਗਦਾ ਹੈ ਕਿ ਕਰੋੜਪਤੀਆਂ ਨਾਲ ਮੱਥਾ ਲਾ ਲੋਗੇ?
ਕਰੋੜਪਤੀਆਂ ਦਾ ਮੈਂ ਮੈਂ ਵੀ ਨਾ ਤਾਂ ਕੋਈ ਤੁਹਾਨੂੰ ਮੈਂ ਅੱਗੇ ਆਖਿਆ ਇਸ਼ਤਿਹਾਰ ਵੰਡਣੇ ਆ, ਨਾ ਕੋਈ ਮੈਂ ਦਫ਼ਤਰ ਖੋਲ੍ਹਣੇ ਆ, ਨਾ ਕੁਛ ਨਹੀਂ। ਇੱਕ ਮੈਂ ਮਾੜੀ ਮੋਟੀ ਜਿਹੀ ਗੱਡੀ ਲੈਣੀ ਆ, ਉੱਤੇ ਸਪੀਕਰ ਬੰਨ੍ਹਣਾ, ਹਰ ਪਿੰਡ 'ਚ ਹਰ ਪਿੰਡ 'ਚ ਮੈਂ ਪਹੁੰਚਣਾ ਆਪਣੇ ਲੋਕ ਸਭਾ ਹਲਕੇ 'ਚ ਵੀ ਲੋਕੋ ਜਾਗਰੂਕ ਹੋ, ਪਿਛਲੀਆਂ ਪਾਰਟੀਆਂ ਨੇ ਕੀ ਕੀਤਾ ਉਹ ਵੇਖ ਲਓ, ਅੱਗੇ ਵੋਟ ਪਾਉਣ ਲੱਗਿਆਂ ਜਿੱਦਣ ਤੁਹਾਡੀ ਉਂਗਲ ਜਾਣੀ ਬਟਨ ਨੱਪਣ ਲੱਗਿਆਂ, ਉਦਣ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਬਹੁਤ ਜ਼ਰੂਰ ਸੋਚਿਓ ਵੀ ਕਿਹੜੀ ਪਾਰਟੀ ਨੇ ਕੀ ਕੀਤਾ ਅਤੇ ਅਸੀਂ ਅੱਗੇ ਕੀ ਕਰਨ ਲੱਗੇ ਹਾਂ, ਕਿਉਂਕਿ ਬਾਕੀ ਤਾਂ ਸਾਰੀਆਂ ਚੀਜ਼ਾਂ ਅਸੀਂ ਨਕਾਰ ਸਕਦੇ ਹਾਂ, ਪਰ ਗੁਰੂ ਗ੍ਰੰਥ ਸਾਹਿਬ ਤੋਂ ਮੁਨਕਰ ਨਹੀਂ ਹੋ ਸਕਦੇ। ਉਹਨੂੰ ਅਸੀਂ ਸੋਚ ਕੇ ਵੋਟ ਪਾਈਏ ਅਗਲੇ ਬੰਨੇ, ਚਾਹੇ ਕਿਸੇ ਨੂੰ ਵੀ ਪਾਓ।
ਧੰਨਵਾਦ ਬਹੁਤ ਬਹੁਤ ਸਾਡੇ ਨਾਲ।
ਧੰਨਵਾਦ ਜੀ।